ਪੰਜਾਬ ਦੇ ਨਾਲ ਧੱਕਿਆਂ ਦੀ ਦਾਸਤਾਨ ਬਹੁਤ ਵੱਡੀ ਹੈ। ਜਦੋਂ 1947 ਚ ਅਸੀਂ ਭਰੋਸਾ ਕਰਕੇ ਹਿੰਦੁਸਤਾਨ ਦੇ ਵਿੱਚ ਆਏ ਹਾਂ, ਤਾਂ ਇਹਨਾਂ ਦੀ ਬਿਪਰਵਾਦੀ ਲੀਡਰਸ਼ਿਪ ਨੂੰ ਪਤਾ ਸੀ ਕਿ ਸਿੱਖਾਂ ਦੀ ਇੱਕ ਪੋਲੀਟੀਕਲ ਐਸਪੀਰੇਸ਼ਨ ਹੈ, ਉਹ ਲੈ ਕੇ ਰਹਿਣਗੇ। ਤਾਂ ਇਹਨਾਂ ਨੇ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਹੈ ਜਿਹੜਾ, ਉਹ ਇਸ ਹਿਸਾਬ ਨਾਲ ਤਿਆਰ ਕੀਤਾ ਕਿ ਅਸੀਂ ਆਜ਼ਾਦ ਦੇਸ਼ ਦੇ ਵਿੱਚ ਵੀ ਗੁਲਾਮ ਹਾਂ। ਇੱਕੋ ਇੱਕ ਸੂਬਾ ਹਿੰਦੁਸਤਾਨ ਦਾ ਜਿਹਦੇ ਕੋਲ ਆਪਣਾ ਪਾਣੀ ਨਹੀਂ ਹੈ, ਉਹ ਪੰਜਾਬ ਦੀ ਰੀਆਰਗੇਨਾਈਜੇਸ਼ਨ ਐਕਟ ਦੀ ਦੇਣ ਆ। ਇੱਕੋ ਇੱਕ ਸੂਬਾ ਹਿੰਦੁਸਤਾਨ ਦਾ ਜਿਹਦੇ ਕੋਲ ਆਪਣੀ ਰਾਜਧਾਨੀ ਨਹੀਂ ਹੈ, ਉਹ ਪੰਜਾਬ ਦੇ ਰੀਆਰਗੇਨਾਈਜੇਸ਼ਨ ਐਕਟ ਦੀ ਦੇਣ ਆ। ਤਾਂ ਅਸੀਂ ਇੱਥੇ ਐਲਾਨ ਕਰਦੇ ਹਾਂ ਕਿ ਸਾਡਾ ਹੁਣ ਰਾਜਧਾਨੀ ਤੋਂ ਬਿਨਾਂ ਨਹੀਂ ਸਰਦਾ। ਸਾਡਾ ਇਸ ਯੂਨੀਵਰਸਿਟੀ ਤੋਂ ਬਿਨਾਂ ਨਹੀਂ ਸਰਦਾ। ਸਾਡਾ ਸਾਡੇ ਦਰਿਆਈ ਪਾਣੀਆਂ ਤੋਂ ਬਿਨਾਂ ਨਹੀਂ ਸਰਦਾ। ਜੇ ਸਾਨੂੰ ਰਾਜਧਾਨੀ ਨਹੀਂ ਮਿਲਦੀ, ਜੇ ਸਾਨੂੰ ਦਰਿਆਈ ਪਾਣੀਆਂ ਦਾ ਹੱਕ ਨਹੀਂ ਮਿਲਦਾ, ਤੇ ਸਾਡੇ ਕੋਲ ਦੋ ਰਾਹ ਨੇ: ਜਾਂ ਤਾਂ ਅਸੀਂ ਇੱਥੋਂ ਉੱਜੜ ਕੇ ਦੇਸ਼ਾਂ ਵਿਦੇਸ਼ਾਂ 'ਚ ਚਲੇ ਜਾਵਾਂਗੇ ਤੇ ਜਾਂ ਅਸੀਂ ਇੱਥੇ ਲੜਨ ਦੇ ਵਾਸਤੇ ਲੱਕ ਬੰਨਾਂਗੇ।